ਆ ਗਈ ਭਾਈ, ਆ ਭਾਈ ਸਾਹਮਣੇ ਬੱਸ ਸਟੈਂਡ ਡੱਬ ਵਾਲੀ। ਗਲਤੀ ਲੱਗਦੀ ਹੈ, ਚੱਲ ਹੁਣ ਤਾਂ ਡੰਗਾ ਲਾ ਦੂੰ, ਹੁਣ ਕਿੱਧਰ ਮੋੜੂਗਾ ਨਾ।
ਨਹੀਂ।
ਅੱਛਾ, ਮੁੰਡਾ ਹੈਗਾ।
ਹਾਂ।
ਹਾਂਜੀ ਦੋਸਤੋ, ਆਪਾਂ ਭਾਈ ਅੱਜ ਫੇਰ ਮੰਡੀ ਆ ਗਏ ਨਰਮਾ ਵੇਚਣ ਤੋਂ ਬਾਅਦ। ਜਾਂ ਥੋੜੀ ਰੇਹ ਲੈ ਗਈ ਸੀ ਨਾ, ਤਾਂ ਤੜਕੇ ਤੜਕੇ ਟਾਈਮ ਹੋਇਆ ਸਵਾ ਕੁ ਨੌ ਦਾ, ਤੇ ਆਪਾਂ ਕਿੱਧਰ ਜਾਂਦੇ ਆ, ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਜਾਂਦੇ ਹਾਂ ਫਿਲਹਾਲ ਡੱਬ ਵਾਲੀ। ਡੱਬ ਵਾਲੀ ਥੋੜਾ ਜਿਹਾ ਭਾਈ ਮਾਮੇ ਨਾਲ ਜਾਂਦੇ ਆ, ਮਾਮੇ ਦੇ ਨਾਲ ਉਹਦੇ ਨਾਲ ਕੰਮ ਸੀਗਾ। ਤੇ ਖੜ ਜਾ, ਦਿਖਾਉਣੇ ਤੈਨੂੰ ਇੱਕ ਥੋੜਾ ਕੰਮ ਆ ਇੱਥੇ ਮੈਨੂੰ।
ਹਾਂ,
ਲੈ, ਇਹ ਹੁਣ ਤੇਰਾ ਹੱਥ ਚੱਟੀ ਜਾਂਦੀ ਹੈ,
ਕੋਈ ਗੱਲ ਨਹੀਂ। ਐ ਨਹੀਂ, ਬੁਰਕੀ ਲੈ ਉਥੋਂ ਇੰਨੀ ਕੁ, ਐ ਨਹੀਂ, ਇੰਨੀ ਕੁ ਬੁਰਕੀ ਲੈ ਕੇ ਮੰਮੀ ਨੂੰ।
ਹੁਣ ਡਰਦੀ ਹੈ ਕੋਈ,
ਹਾਂ,
ਹੁਣ ਆਉਂਦੀ ਨਹੀਂ ਫਿਰ ਤੇਰੇ ਛਾਲ ਮਾਰੂ ਬਾਈ।
ਉਧਰੋਂ ਬੁਰਕੀ ਲੈ ਤੋੜ ਕੇ ਫੇਰ ਆਊਗਾ ਤੇਰੇ ਕੋਲ। ਹੈਂ, ਚੌਰ ਪੈ ਜਾਂਦਾ ਹੈ, ਚੌਰ ਪੈ ਜਾਂਦਾ ਹੈ।
ਅੱਛਾ, ਮੁੰਡਾ ਹੈਗਾ ਇਹ ਭਾਈ, ਮੇਲ ਹੈ, ਫੀਮੇਲ ਨਹੀਂ ਮੇਲ ਹੈ।
ਹਾਂ,
ਪਹਿਲਾਂ ਮੋਢਿਆਂ ਤੇ ਫਿਰਦੀ ਸੀ ਉੱਥੇ ਜਿਹੜੇ ਹੈ ਨਾ।
ਇਹਨੂੰ ਚ ਪਾ ਆਇਆ ਡੱਬੀ ਚ ਇਹਨੂੰ।
ਆ ਗਈ, ਆ ਦੇ ਹੱਥ ਤੇ ਆਂਦੀ, ਆ ਦੇਖੀ,
ਅਬੇ ਤੂੰ ਆਏ ਨਹੀਂ ਤੇਰੇ ਕੋਲ ਕੁਛ, ਤੂੰ ਬੁਰਕੀ ਲੈ ਕੇ ਕੋਲੇ ਆ ਗਈ।
ਆ ਦੇ ਲੈ ਐ ਕੁਰ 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 ਨੂੰ ਕਿਹੜਾ ਕਤੂਰਾ ਹੈ ਨਾ ਇਹ।
ਐ ਨਹੀਂ ਤੂੰ
ਆ ਜਾ ਆ ਜਾ ਆ। ਲੈ ਪੁਲ ਬਣਾ ਲਿਆ ਇਹਨੇ ਤਾਂ ਬਠਿੰਡੇ ਵਾਲਾ।
ਭੱਜ ਭੱਜ ਭੱਜ। ਹਾਂ, ਉਹਨੇ ਬੰਦਾ
ਚੱਲ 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 ਚੱਲ, ਲੈ
ਐ ਨਹੀਂ, ਐ ਨਹੀਂ।
ਲੈ ਬੁਰਕੀ ਦੇ ਮਾਮਾ ਮੈਨੂੰ ਬੜੇ।
ਹਾਂ,
ਲੈ ਲੈ ਓਏ, ਓ ਲੈ ਲੈ ਖਾਣਾ ਕੱਟ। ਆ ਗਈ ਭਾਈ, ਆ ਭਾਈ ਮੇਰੇ ਮਾਮੇ ਨੇ ਇੱਕ ਜਾਨਵਰ ਪਾਲਿਆ ਹੈ ਕਾਟੋ ਦੇ ਰੂਪ ਦੇ ਵਿੱਚ। ਕੀ ਨਾਂ ਰੱਖਿਆ ਮਾਮੇ ਦਾ?
ਰੂਬੀ ਹੈ।
ਰੂਬੀ ਕਹਿੰਦਾ ਭਾਈ ਇਹਨੂੰ। ਆਇਆ ਆਇਆ, ਹੁਣ ਤਾਂ ਛਕਣ ਲੱਗੀ ਕਰ ਭੋਜਨ ਇਹ। ਲੈ ਇਹ ਕੋਲੇ ਆ ਜਾਂਦੀ, ਬੰਦਿਆਂ ਦੇ ਮੋਢਿਆਂ ਤੇ ਚੜਿਆ ਫਿਰਦਾ ਇਹ।
ਇਹ ਪਰ ਜਮਾ ਹੈਗਾ ਇੱਥੋਂ ਡਿੱਗੀ ਨਿੰਮ ਤੋਂ।
ਇਹ ਮੇਲ ਹੈ। ਸਾਹਮਣੇ ਬੱਸ ਸਟੈਂਡ ਡੱਬ ਵਾਲੀ। ਆਪਾਂ ਖੜੇ ਸੀ ਭਾਈ ਚਟਾਲਾ ਰੋਡ ਤੇ। ਇਹ ਚਟਾਲਾ ਰੋਡ ਇੱਧਰ ਜਾਂਦੀ ਹੈ, ਇਹ ਰਾਜਸਥਾਨ ਨੂੰ ਨਿਕਲ ਜਾਂਦੀ ਹੈ ਇਹ। ਤੇ ਆਪਾਂ ਇੱਧਰੋਂ ਹਰਿਆਣੇ ਕੰਨੂ ਆਏ ਸੀ। ਇਸ ਟਾਈਮ ਆਪਾਂ ਡੱਬ ਵਾਲੀ ਬੱਸ ਸਟੈਂਡ ਤੇ ਖੜੇ ਸੀ, ਥੋੜਾ ਜਿਹਾ ਕਿਸੇ ਬੰਦੇ ਦੀ ਵੇਟ ਕਰਨ ਖਾਤਰ। ਤੇ ਫਿਰ ਚੱਲਦੇ ਹਾਂ ਆਪਾਂ ਗਾਹਾਂ ਜਾਣਾ, ਅਜੇ ਸਫ਼ਰ ਥੋੜਾ ਜਿਹਾ ਹੋਰ ਹੈਗਾ, ਤੇ ਬਣੇ ਰਹੋ ਨਾਲ। ਹਾਂਜੀ ਦੋਸਤੋ, ਕੱਲ੍ਹ ਵਾਲੇ ਉਹ ਪਰਸੋਂ ਵਾਲੇ ਬਲੌਗ 'ਚ ਦੇਖਿਆ ਤੁਸੀਂ ਨੇ ਕਿ ਕੱਲ੍ਹ ਵਾਲੇ ਓਏ, ਕੱਲ੍ਹ ਵਾਲੇ ਬਲੌਗ 'ਚ ਦੇਖਿਆ ਤੁਸੀਂ ਕਿਹੜੀਆਂ ਮੈਂ ਦੋ ਪਾਈਪਾਂ ਆਈਆਂ ਨਹੀਂ ਲੰਗਾ ਹਨਾ। ਆਹ ਨਹੀਂ ਪੱਲੀਆਂ ਦਾ ਕਰ ਰੱਖਿਆ ਜੁਗਾੜ, ਇਹ ਵੱਢ ਟੁੱਕ ਕੇ ਇੱਥੇ ਲਾਵਾਂਗੇ ਯਾਰ। ਉਹ ਇੱਥੇ ਤੇ ਕੋ ਪਿੱਛੇ ਇਹ ਆਹਾ ਉੱਥੇ ਲਾਵਾਂਗੇ ਪੰਦਰਾਂ ਫੁੱਟ, ਉੱਥੇ ਲਾ ਦਾਂਗੇ ਕੁਛ, ਇੱਥੇ ਲਾ ਦਾਂਗੇ ਪੰਦਰਾਂ ਫੁੱਟ। ਇਹ ਦੋ ਟੋਟੇ ਆ ਜਾਣਗੇ ਸੱਤ ਸੱਤ ਦੇ। ਤੇ ਕਣਕ ਦੇਖੋ, ਕਣਕ ਕਿਸ ਤਰ੍ਹਾਂ ਦੀ ਉੱਗ ਰਹੀ ਆ। ਕਿਸੇ ਦੀ ਕੋ ਰੌਣੀ ਵਾਲੀ ਹੈ ਨਾ। ਆਹ ਫੋਨ 'ਚ ਨਹੀਂ ਦੀਂਦੀਆਂ ਉਹ ਕਣਕ ਨਾ, ਅੱਖਾਂ ਨਾਲ ਦੀਂਦੀਆਂ ਓਏ, ਕਿ ਇਧਰੋਂ ਦੀਂਦੀਆਂ ਅਜੇ ਐਂ ਜਿਹੀ ਦੀਂਦੀਆਂ। ਦੇਖੀ ਐਂ ਜਿਹੀ ਕਿਤੇ ਬਾਹਲੀ ਸੰਘਣੀ ਦੌਗੀ ਉਹ ਦੀਂਦੀ ਹੈਗੀ। ਅੱਖਾਂ ਨਾਲ ਦੇਖ ਕੇ ਐਂ ਲੱਗਦਾ ਸਹੀ ਉੱਗਰੀ ਹੈ ਯਾਰ ਕਣਕ। ਕਿਹੜਾ ਛਿੱਟਾ ਦਿੱਤਾ ਉਹ ਵੀ ਉੱਗਰਿਆ ਉਹ ਸਹੀ। ਆਹ ਦੇਖ, ਆਹ ਹੁਣ ਦੀਦੀ ਉਸ ਨੂੰ ਹੈ ਨਾ, ਆਹ ਦੇਖ। ਹਾਂਜੀ ਦੋਸਤੋ, ਆਪਾਂ ਉੱਥੇ ਵਗ ਗਏ ਸੀ ਨਾ ਗਾਂਹ, ਤੁਹਾਨੂੰ ਰਸਤੇ ਦਿਖਾਇਆ, ਪਹਿਲਾਂ ਮੰਡੀ 'ਚ ਦਿਖਾਇਆ ਸੀ ਕਿ ਫਿਰ ਮੈਂ ਤੁਹਾਨੂੰ ਉੱਥੇ ਮਾਮੇ ਕੇ ਮਾਮੇ ਕੇ ਜਾ ਕੇ ਦੇਸੂ ਦੇਸੂ ਉਹ ਕਿਹੜਾ ਡੱਬ ਵਾਲੀ ਕੋਲੇ ਹੈ, ਉੱਥੋਂ ਜਾ ਕੇ ਤੇ ਉੱਥੋਂ ਅਸੀਂ ਭਾਈ ਡੱਬ ਵਾਲੀ ਵਗ ਗਏ। ਡੱਬ ਵਾਲੀ ਤੋਂ ਆ ਕੇ ਕੰਮ ਕਰਕੇ ਜਿਹੜਾ ਕੰਮ ਸੀਗਾ, ਫਿਰ ਮੈਂ ਰਾਹ 'ਚ ਵੀਡੀਓ ਨਹੀਂ ਬਣਾਇਆ ਯਾਰ। ਮੈਂ ਕਿਹਾ ਸੜਕ ਦਾ ਬਾਹਲਾ ਕੀ ਦਿਖਾਉਣਾ ਨਾ। ਮੈਂ ਕਿਹਾ ਉਹ ਤੁਸੀਂ ਦੇਖੇ ਸੀ ਨਾ ਕੱਲ੍ਹ ਨਾ ਕਦੋਂ ਨਰਮਾ ਵੇਚ ਕੇ ਆਏ ਆ, ਟਰਾਲੀ ਦੇ ਉੱਤੇ ਨਾ ਮੈਂ ਤਰਪਾਲ ਲਿਆ ਸੀ, ਮੈਂ ਤੁਹਾਨੂੰ ਦਿਖਾਈ ਨਹੀਂ ਹੋਣੀ ਸ਼ਾਇਦ। ਉਹ ਤਾਂ ਆ ਜੂਗੀ ਤੇ ਰਾਤ ਛੋਟੀ ਆ ਗਈ, ਆਈ ਨਹੀਂ ਉਹ ਤੇ। ਤੇ ਰਾਤ ਕਦੋਂ ਦਿੱਤੀ ਤੇ ਉਹ ਤਾਂ ਭਾਈ ਪੌਣੀ ਕੁ ਟਰਾਲੀ ਤੇ ਆ ਗਈ ਤੇ ਚਾਰ ਪੰਜ ਫੁੱਟ ਨੰਗਾ ਰਹਿ ਗਿਆ ਥਾਂ। ਫਿਰ ਪੱਲੀਆਂ ਦਿੱਤੀਆਂ, ਰੇ ਬਾਹਰ ਪਈ ਰਹੀ, ਲਾਹੀ ਨਹੀਂ ਨਾ। ਕੱਲ੍ਹ ਚ ਹਨੇਰਾ ਹੋ ਗਿਆ ਸੀ, ਮੰਡੀਓਂ ਆਏ ਸੀ। ਤੇ ਉਹ ਅੱਜ ਨਾ ਮੈਂ ਤੜਕੇ ਉਹ ਤਰਪਾਲ ਲੈ ਗਿਆ ਚੱਕ ਕੇ, ਉਹ ਤਰਪਾਲ ਲੈ ਗਿਆ ਚੱਕ ਕੇ, ਪੈਸੇ ਵੱਡੀ ਦੇ ਲੈ ਗਏ ਸੀ ਤੇ ਹਾਰ ਕੇ ਹੁਣ ਵੱਡੀ ਲੈ ਆਇਆ ਪੰਦਰਾਂ ਬਾਰਾਂ ਦੀ। ਤੇ ਮੈਨੂੰ ਤਾਂ ਇਹ ਵੀ ਛੋਟੀ ਲੱਗਦੀ ਹੈ ਯਾਰ। ਆਹ ਹੁਣ ਉੱਤੇ ਆ ਕੇ ਦੇਖ ਦਿੱਤੀ ਹੈ ਨਾ ਟਰਾਲੀ ਦੀ, ਇਹ ਵੀ ਛੋਟੀ ਲੱਗਦੀ ਹੈਗੀ। ਘੱਟੋ ਘੱਟ ਅਠਾਰਾਂ ਉੱਨੀ ਲੰਮੀ ਫੁੱਟ ਹੋਵੇ ਤਾਂ ਇੱਧਰੋਂ ਹੋਵੇ ਘੱਟੋ ਘੱਟ ਛੇ ਸਤਾਰਾਂ ਅਠਾਰਾਂ, ਫੇਰ ਕਿਤੇ ਟਰਾਲੀ ਢੱਕੀ ਦੀ ਹੈ ਜਾ ਕੇ ਗਿਆਰਾਂ ਫੁੱਟੀ। ਹਜੇ ਵੀ ਗਲਤ ਆ ਗਈ। ਤੇ ਉਹ ਦਿੱਤੀ ਕਿੰਨੇ ਦੀ ਹੈ ਤਰਪਾਲ ਜੀ? ਸਾਢੇ ਛੇ ਸੌ ਦੀ। ਮੈਂ ਦਿਖਾਊਂਗਾ ਜਾ ਕੇ, ਮੇਰਾ ਇਰਾਦਾ ਮੈਂ ਐਂਡ ਕਰਨਾ ਚੱਲ ਇੱਥੇ ਨਾ ਬਲੌਗ ਦਾ। ਤੇ ਉੱਥੋਂ ਆ ਕੇ ਤੇ ਆ ਮੈਂ ਹੁਣ ਕਣਕ ਦੇਖਣ ਲੱਗ ਗਿਆ ਸੀ। ਆ ਦੇਖੀ ਆਏ ਹਰੇ ਬਾਈ ਦੀਂਦੀ ਹੈ ਨਾ। ਹੂੰ ਤੇ ਕਿਹੜੇ ਭਰਾ ਆਪਣੇ ਭਾਈ ਹੁਣ ਬਲੌਗ ਦੇ ਵਿੱਚ ਕਮੈਂਟ ਕਰਦੇ ਹੁੰਦੇ ਆ, ਭੀਮ ਸਿੰਘ, ਕੱਲ੍ਹ ਭੀਮ ਸਿੰਘ ਨੇ ਕਮੈਂਟ ਕੀਤਾ ਸੀ, ਸ਼ੁਕਰੀਆ, ਧੰਨਵਾਦ ਕਰਦੇ ਆ ਭਾਈ ਭੀਮ ਸਿੰਘ ਦਾ। ਵਕੀਲ ਸਿੰਘ, ਵਕੀਲ ਸਿੰਘ ਦਾ ਵੀ ਧੰਨਵਾਦ ਕਰਦੇ ਆ। ਇੱਦਾਂ ਪਿਆਰੇ ਪਿਆਰੇ ਕਮੈਂਟ ਕਰਦੇ ਰਿਹਾ ਕਰੋ ਵਕੀਲ ਸਿਆਂ, ਭੀਮ ਸਿਆਂ। ਤੇ ਇੱਕ ਸ਼ੇਰਾ ਸਿੰਘ ਸ਼ੇਰੂ ਹੈ, ਸ਼ੇਰੂ, ਉਹਦਾ ਵੀ ਭਾਈ ਧੰਨਵਾਦ ਕਰਦੇ ਆ ਕਿ ਉਹ ਵੀਰ ਨੇ ਵੀ, ਉਹ ਰੋਜ਼ ਕਮੈਂਟ ਕਰਦਾ, ਉਹਨੂੰ ਡੇਲੀ ਕਰਨਾ ਹੀ ਕਰਨਾ ਪੱਕਾ ਕੰਟੀਨਿਊ ਆ। ਵਕੀਲ ਨੇ ਵੀ ਕਰਨਾ, ਭੀਮ ਵੀ ਕਿਤੇ ਕਿਤੇ ਕਰ ਦਿੰਦਾ ਹੈ, ਹੋਰ ਮੁੰਡੇ ਵੀ ਕਈ ਵਾਰੀ ਕਦੋਂ ਕੋਈ ਕਰ ਦਿੰਦਾ ਭੈਣ ਭਰਾ ਨਾ, ਠੀਕ ਚੰਗਾ ਲੱਗਦਾ ਹੈ, ਕਰਿਆ ਕਰੋ, ਚੰਗਾ ਲੱਗਦਾ ਵਧੀਆ। ਤੇ ਕੋਈ ਕਮੀਆਂ ਕੱਢਿਆ ਕਰੋ, ਕਮੀਆਂ ਵੀ ਕਮੀਆਂ ਵੀ ਕੱਢ ਦਿਆ ਕਰੋ ਕਦੇ।
ਤੇ ਮੈਂ ਉਹ ਕਣਕ ਦੇਖਣ ਜਾਂਦਾ ਸੀ ਉਧਰ ਯਾਰ, ਉਹ ਬੀਜੀ ਸੀ, ਉਹ ਨਹੀਂ ਦੇਖ ਕੇ ਆਇਆ। ਚੱਲ ਮੈਂ ਉਹ ਦਿਖਾਉਣਾ ਤੁਹਾਨੂੰ, ਉੱਥੇ ਐਂਡ ਕਰਾਂਗੇ ਆਪਾਂ। ਜਾਂ ਮੈਂ ਤੁਹਾਨੂੰ ਤਰਪਾਲ ਦਿਖਾ ਕੇ ਤਰਪਾਲ ਤੇ ਐਂਡ ਕਰੂੰਗਾ ਓਏ, ਉੱਥੇ ਚੱਲਦੇ ਆਪਾਂ। ਇਹ ਘਰ ਵਾਲੇ ਵਾਹਣ ਨੂੰ ਭਾਈ ਦੋ ਦਿਨ ਪਹਿਲਾਂ ਪਾਣੀ ਲਾਇਆ ਸੀ ਇਹ 'ਚ ਨਾ। ਇਹ ਸੜਕ ਕਿੰਨੀ ਕਿਹੜਾ ਵਾਹਣ, ਇਹ ਕੁਛ ਇਸ ਤਰ੍ਹਾਂ ਦੀ ਹੈ। ਆ ਫੋਨ ਦੇ ਵਿੱਚ ਨਾ ਘੱਟ ਦੀਂਦੀ ਹੁੰਦੀ ਚੀਜ਼, ਉਦੋਂ ਅਸੀਂ ਨਰਮਾ ਵੀ ਦੇਖਦੇ ਹੁੰਦੇ ਸੀ। ਕਿਹੜਾ ਖਾਣਾ ਦੀਂਦਾ ਨਾ, ਖਾਣਾ ਠੀਕ ਲੱਗਦਾ। ਦੇਖ ਆ ਵੱਟ ਦੇ ਉੱਤੇ ਤਾਂਗੋਂ ਅਸੀਂ ਸੁੱਕ 'ਚ ਬੀਜਦੇ ਹਾਂ ਤੇ ਵੱਟ ਦੇ ਉੱਤੇ ਦੇਖ ਕਿਵੇਂ ਖੜੀ, ਓਕੇ ਦੀ ਰਿਪੋਰਟ ਲੱਗਦੀ ਹੈ। ਇਹ ਬਈ ਉਹ ਸੜਕ ਬੰਨੀ ਕਿੱਲਾ ਹੈ ਕਿਹੜਾ, ਇਹ ਉਹ ਕਣਕ ਹੈ ਇੱਕ ਸੌ ਸਤਾਸੀ। ਤੇ ਬੀ ਕਿੰਨਾ ਪਾਇਆ ਇੱਥੇ? ਬੀ ਇੱਥੇ ਪਚਵੰਜਾ ਕਿੱਲੋ ਪਾਇਆ ਕਿੱਲੇ ਦਾ। ਸੋਹਣੀ ਕਣਕ ਉਗਰੀ, ਸੋਹਣੀ ਗੱਲਬਾਤ ਹੈ। ਤੇ ਹੁਣ ਬਲੌਗ ਦਾ ਕਰਦੇ ਹਾਂ ਉੱਥੇ ਆ ਕੇ ਐਂਡ, ਫੇਰ ਪੁੱਛਦੇ ਹਾਂ ਤੁਹਾਡਾ ਕੀ ਹਾਲ ਹੈ। ਆਹ ਕਣਕ ਉਹ ਹੈ ਭਾਈ ਮਿੱਤਰੋ ਜਿਹੜੀ ਆਪਾਂ ਕੱਸੀ ਤੇ ਬੀਜੀ ਸੀ, ਰਾਤ ਨੂੰ ਪਾਣੀ ਲਾਇਆ ਸੀ ਇਹ 'ਚ। ਬੀਜੀ ਤਾਂ ਦਿਨੇ ਸੀ, ਇਹ 'ਚ ਵੀ ਥੋੜ੍ਹਾ ਜਿਹਾ ਸਾਥੋਂ ਪਹਿਲੇ ਹਜੇ ਮਸ਼ੀਨ ਦਾ ਹਿਸਾਬ ਨਹੀਂ ਆਇਆ ਸੀ, ਉਹਦੇ ਕਿਹੜਾ ਕੋਈ ਨਿਸ਼ਾਨੀਆਂ ਲੱਗੀਆਂ ਨਾ। ਉਹ ਜੱਟੂ ਕੰਮ ਸੀ, ਦੇਸੀ ਕੰਮ ਸੀ, ਸਿੱਧੇ ਸੀ, ਜਾਂ ਤਾਂ ਆਰ ਸੀ ਤੇ ਜਾਂ ਫਿਰ ਪਾਰ ਸੀ। ਫਿਰ ਡਰਦੇ ਡਰਦੇ ਵਿੱਚ ਚੂੜੀਆਂ ਚੱਕੀ ਆਏ ਚੱਕੀ ਆਏ, ਵੀ ਕੁਛ ਥੋੜ੍ਹਾ ਜ਼ਿਆਦਾ ਹੀ ਪਤਾ ਸੀ। ਇੱਕ ਕਿਆਰਾ ਸੀਗਾ ਨਾ, ਇਹ ਫੋਨ ਦੇ ਵਿੱਚ ਤੁਹਾਨੂੰ ਐਂ ਲੱਗੂਗਾ ਵੀਡੀਓ 'ਚ ਨਾ ਵੀ ਡੱਬ ਖੜੱਬੀ ਜੀ ਹੈ ਕਣਕ, ਡੱਬ ਪੱਕਾ ਹੀ ਦਿਸਦੀ ਉਹ ਡੱਬ ਖੜੱਬੀ ਹੈ। ਆਹ ਦੇਖ, ਆਹ ਕਿਤੇ ਸੰਘਣਾ ਹੈ ਨਾ, ਇੱਥੇ ਕਈ ਵਾਰੀ ਨਾ ਗੇੜਾ ਭੀੜਾ ਰਹਿ ਜਾਂਦਾ, ਉਹ ਹੈ ਗੇੜੇ ਇਹ ਇੱਥੇ ਆ ਦੇ ਕਦੋਂ ਇਹ ਸਿਰੇ ਵਾਲਾ ਹਲ ਹੈ ਯਾਰ। ਆਹ ਆਹ ਐਂ ਲੱਗਦਾ ਨਾ ਵੀ ਕਣਕ ਐਂ ਜੇ ਕਦੋਂ ਹੈ। ਇਹ ਵੀਡੀਓ 'ਚ ਦਿੰਦੀ, ਅੱਖਾਂ 'ਚ ਤਾਂ ਬਹੁਤ ਵਧੀਆ ਦਿੰਦੀ ਹੈਗੀ। ਤੇ ਆਹ ਕਿਆਰਾ ਤਾਂ ਵੀ ਤਾਂ ਸੀ ਇੱਕ ਕੱਸੀ ਨਾ, ਇੱਕ ਕਿਆਰਾ ਆਹ ਮਗਰੋਂ ਤਿਆਰੀਆਂ ਕਰੀਆਂ ਸੀ ਉਹਦੀਆਂ ਭਾਈ। ਇਹ ਵੀ ਕਣਕ ਕਣਕ ਖਰ ਸਾਰੀ ਉਗਰੀ ਭਾਈ। ਆਹ ਦੋ ਸੌ ਬਾਈ ਹੈ, ਇਹਦੇ ਵਿੱਚ ਦਸ ਕਿੱਲੋ ਪਾਇਆ, ਮਿਕਸ ਕਰਿਆ। ਇਹ ਦੋ ਸੌ ਬਾਈ ਹੈ, ਇੱਥੇ ਅਸੀਂ ਸੱਠ ਕਿੱਲੋ ਵੀ ਪਾਇਆ ਕਿੱਲੇ ਦਾ। ਹੋ ਅਸੀਂ ਥੋੜ੍ਹਾ ਕਿਹੜਾ ਤੁਹਾਨੂੰ ਸੱਚ ਭੁੱਗ ਜੇ, ਮੈਂ ਨਹੀਂ ਕਹਿੰਦਾ ਇਹ ਖਤਰਾ ਹੈ ਖਤਰਾ ਹੈ। ਕਦੋਂ ਛਟੀਆਂ ਹੀ ਚੱਕਦੇ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ, ਕਈ ਮੁੰਡਿਆਂ ਨੇ ਤਾਂ ਆਖਿਆ ਸੀ ਭਾਈ ਤੂੰ ਦੁਬਾਰੇ ਰੌਣੀ ਕਰਕੇ ਫਰੋਲ ਕੇ ਵੀ ਸੁੱਕਣ ਦਾ ਤਿਆਰ ਕਰਕੇ ਵਾਹਣ ਫੇਰ ਬੀਜੀ ਹੈ ਨਾ, ਪਰ ਮੈਂ ਰਿਸਕ ਲੈ ਕੇ ਬੀਜਤਾ। ਤੇ ਹੁਣ ਮੈਂ ਤੁਹਾਨੂੰ ਕਣਕ ਦਿਖਾਉਣਾ ਹੈਗਾ ਵੀ ਉਹ ਆਪਣਾ ਰਿਸਕ ਕੰਮ ਆਇਆ ਕਿ ਫੇਲ ਕਰ ਲਿਆ ਹੈਗਾ। ਖੜ ਜਾ ਤਾਂ ਦੇਖ ਲਈ ਬਹੁਤ ਹੈ ਨਾ, ਉਹ ਦਿਖਾਉਣਾ ਹੈਗਾ ਇੱਕ ਮਿੰਟ। ਜੇ ਕਿਸੇ ਗੁਆਂਢੀ ਦਾ ਉੱਚੇ ਵਾਲੇ ਦਾ ਪਾਣੀ ਟੁੱਟ ਕੇ ਆ ਜੇ ਨਾ, ਆਪਣੀ ਇਹ ਕਣਕ ਉੱਗਰੀ ਨਹੀਂ ਸੀ ਤੇ ਮੈਂ ਰੇਗੀ ਉੱਤੋਂ ਤੋਂ ਨਾ ਕਹੀ ਨੇ ਚੱਕ ਗਿਆ ਸੀ ਇਹਦੇ ਆ ਦੇਖ, ਤੇ ਕਿੱਥੋਂ ਨਹੀਂ ਚੱਕੀ ਉੱਥੇ ਫਿਰ ਵੀ ਚੇ ਮੰਨ ਗਿਆ ਦੇਖ ਓਏ, ਤੇ ਕਿੱਥੋਂ ਚੱਕੀ ਉੱਥੇ ਉਗਰੇ ਹੀ ਨਾ ਦੇਖ। ਇੰਨਾ ਕੁ ਮਿਹਨਤ ਥੋੜ੍ਹੀ ਕਰਨਾ, ਵਧੀਆ ਗੱਲਬਾਤ ਬਣ ਜਾਂਦੀ ਹੁੰਦੀ ਹੈ। ਖੜ੍ਹਿਆ ਉਹ ਦਿਖਾਉਣਾ। ਇਹ ਆਹ ਕਣਕ ਉਹ ਆ ਭਾਈ ਕਿਹੜੇ ਬਾਂਹ ਦੀ ਥੋੜ੍ਹੀ ਜਿਹੀ ਨਾ ਬੱਤ ਟੱਪ ਗਈ ਸੀਗੀ, ਇਹ ਕਣਕ ਹੈ, ਇਹ ਮੈਨੂੰ ਹੁਣ ਅੱਖਾਂ ਨਾਲ ਲੱਗਦੀ ਬਹੁਤ ਸੋਹਣੀ ਹੈ, ਨਹੀਂ ਕੋਈ ਘਾਟ ਨਹੀਂ ਇਹਦੇ ਵਿੱਚ। ਫੋਟ ਫਾਟ ਕਰ ਜੂਗੀ ਖਰਾ ਸਾਰੀ ਚਾਰ ਚੁਫੇਰੇ ਦਿਖਾਉਣਾ ਤੁਹਾਨੂੰ। ਇਹ ਭੁੱਗ ਚ ਬੀਜੀ ਸੀ ਮੈਂ, ਜਾਣੀ ਕਿ ਬੱਤ ਟੱਪ ਗਈ ਸੀ ਇਹਦੀ ਯਾਰ। ਗੋਭੀ ਦੇਖ ਕਿਵੇਂ ਕਮਲੀ ਹੋ ਗਈ ਨਾ, ਗਾਜਰਾਂ ਦੇਖ ਕਮਲੇ ਹੋ ਗਏ ਨਾ ਇਹ। ਤੇ ਪਾਲ ਘੋਰੀਆਂ ਤਾਂ ਅਸੀਂ ਕਾਫੀ ਵਾਰੀ ਕੱਟ ਲਈਆਂ। ਆਹ ਦੇਖੋ ਦੋਸਤੋ, ਇਹ ਤਰਪਾਲ ਮੈਂ ਹੁਣ ਤੁਹਾਨੂੰ ਤਾਂ ਦਿਖਾਉਣਾ, ਮੈਂ ਦਿਖਾਉਣ ਦਾ ਮਕਸਦ ਇਹ ਹੈ ਵੀ ਹਜੇ ਵੀ ਗਲਤ ਹੈ ਇਹ, ਇਹ ਹਜੇ ਵੀ ਗਲਤ ਆ ਗਈ। ਇਧਰੋਂ ਤਾਂ ਇੰਨੀ ਕੁ ਚੱਲ ਉਹ ਤਾਂ ਖਿੱਚੀ ਜਾਊ, ਘੱਟੋ ਘੱਟ ਇੰਨੀ ਤਾਂ ਲੌਂਕੇ ਥੱਲੇ, ਉਧਰੋਂ ਘੱਟ ਹੈ, ਪਿੱਛੋਂ ਤਾਂ ਹੈ ਹੀ ਨਹੀਂ ਤੇ ਅੱਗੋਂ ਵੀ ਹੈ ਨਹੀਂ। ਤੇ ਹੈ ਕਿੰਨੀ ਫੁੱਟੀ? ਬਾਰਾਂ ਪੰਦਰਾਂ। ਪਹਿਲਾਂ ਗਲਤ ਆ ਗਈ ਸੀ ਇਹ, ਜੇ ਨਹੀਂ ਯਕੀਨ ਆਉਂਦਾ ਦਿਖਾਵਾਂ ਤੁਹਾਨੂੰ। ਤੇ ਆਹ ਦੇਖ, ਆਹ ਸੀ ਪੰਦਰਾਂ ਗੁਣਾ ਬਾਰਾਂ। ਇਹ ਹਜੇ ਵੀ ਛੋਟੀ ਰਹਿ ਗਈ ਜੇ ਸਿਆਲ ਦੇ ਵਿੱਚ ਧੁੰਦ 'ਚ ਟਰਾਲੀ ਢੱਕਣੀ ਆ ਤਾਂ। ਇਹ ਇੱਧਰੋਂ ਆ ਦਿਖਾਵਾਂ, ਆਹ ਦੇਖ ਕੀ ਢੱਕ ਲਓਗੇ, ਹਜੇ ਵੀ ਗਲਤ ਰਹਿ ਗਿਆ ਮੈਂ। ਹੁਣ ਤੁਸੀਂ ਦੇਖ ਲਓ ਗਿਆਰਾਂ, ਇਹ ਗਿਆਰਾਂ ਫੁੱਟੀ ਟਰਾਲੀ, ਹਾਂ ਗਿਆਰਾਂ ਫੁੱਟੀ ਟਰਾਲੀ ਦੇ ਘੱਟੋ ਘੱਟ ਮੈਂ ਤਾਂ ਕਹਿਣਾ ਯਾਰ ਇੱਧਰੋਂ ਤੁਸੀਂ ਵੀਹ ਵੀਹ ਫੁੱਟੀ ਲਿਆਓ ਤਾਂ ਵਧੀਆ ਰਹੋਗੇ। ਇੱਧਰੋਂ ਦੇਖ ਲਓ ਕਿੰਨੀ ਹੋ ਗਈ ਇਹ, ਬਾਰਾਂ ਸੀ, ਇੱਧਰੋਂ ਘੱਟੋ ਘੱਟ ਚੌਦਾਂ ਜਾਂ ਪੰਦਰਾਂ ਫੁੱਟ ਤਾਂ ਹੋਵੇ ਚੌੜੀ ਤੇ ਵੀਹ ਫੁੱਟ ਲੰਮੀ, ਫੇਰ ਗਿਆਰਾਂ ਫੁੱਟੀ ਟਰਾਲੀ ਢੱਕੀ ਦੀ ਹੈ। ਤਾਂ ਇਹ ਆ ਗਈ ਸੀ, ਇਹ ਵੀ ਮੈਨੂੰ ਗਲਤੀ ਲੱਗਦੀ ਹੈ। ਚੱਲ ਹੁਣ ਤਾਂ ਡੰਗਾ ਲਾ ਦੂੰ, ਹੁਣ ਕਿੱਧਰ ਮੋੜੂੰਗਾ ਨਾ। ਪਹਿਲਾਂ ਆ ਗਈ ਸੀ ਰਾਤ, ਮੈਂ ਤੁਹਾਨੂੰ ਦਿਖਾਈ ਨਹੀਂ, ਰਾਤ ਨਰਮਾ ਵੇਚ ਕੇ ਆਏ ਸੀ। ਔਰ ਇਹ ਹਜੇ ਵਿੱਚ ਹੀ ਪਈ, ਮੈਂ ਲਾਉਣਾ ਹੁਣ। ਆ ਤੁਹਾਨੂੰ ਦੱਸਿਆ ਨਹੀਂ ਗਾ, ਉੱਧਰ ਬਾਗੀ ਸੀ। ਤੇ ਜੋ ਹਰੇ ਲਾ ਕੇ ਤੇ ਸਮਾਰ ਕੇ ਰੱਸੇ ਨਾਲ ਬੰਨ੍ਹ ਦਿੰਦੇ ਆ। ਤਾਂ ਬਲੌਗ ਇੱਥੋਂ ਤੱਕ ਦੇਖਣ ਲਈ ਤੁਹਾਡਾ ਸ਼ੁਕਰੀਆ। ਅਮ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।